ਮਸ਼ਹੂਰ ਗਾਇਕ ਦੀ ਚਮਕੀਲਾ ਫਿਲਮ ਨੂੰ ਲੈ ਕੇ ਵਿਦੇਸੀ ਸਿੱਖਾਂ ਵਿੱਚ ਰੋਸ ਕਿ ਹਾਲਾਚਰਤਾਂ ਨੂੰ ਉਤਸ਼ਾਹਿਤ ਕਰਕੇ ਸਿੱਖਾਂ ਦੇ जख्मਾਂ ਤੇ ਮੁੜ ਤੋਂ ਲੂਣ ਸੜਕਣ ਦਾ ਕੰਮ ਕੀਤਾ ਗਿਆ ਹੈ ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਤੇ ਬਣੀ ਫਿਲਮ ਚਮਕੀਲਾ ਨੂੰ ਲੈ ਕੇ ਵਿਦੇਸੀ ਸਿੱਖਾਂ ਵਿੱਚ ਭਾਰੀ ਰੋਸ ਹੈ ਇਸ ਫਿਲਮ 'ਚ ਇੱਕ ਆਗੂ ਦੀ ਸੰਮੂਲੀਅਤ ਹੋਣ ਤੇ ਅਸਥੀਫਾ ਦੇਣ ਦੀ ਮੰਗ ਕੀਤੀ ਗਈ ਹੈ। ਵਿਦੇਸੀ ਸਿੱਖਾਂ ਨੇ ਕਿਹਾ ਕਿ ਪੰਜਾਬੀ ਗਾਇਕ ਅਮਰ ਚਮਕੀਲਾ ਦੀ ਜੀਵਨੀ ਤੇ ਫਿਲਮ ਬਣਾ ਕੇ ਲੱਚਰਤਾ ਨੂੰ ਉਤਸ਼ਾਹਿਤ ਕਰਕੇ ਸਿੱਖਾਂ ਦੇ ਜ਼ਖਮਾਂ ਤੇ ਮੋੜ ਲੂਣ ਛਿੜਕਣ ਦਾ ਕੰਮ ਕੀਤਾ ਗਿਆ ਹੈ। ਇਥੇ ਇਹ ਵੀ ਦੱਸਦੇ ਹਾਂ ਕਿ ਚਮਕੀਲਾ ਫਿਲਮ 12 ਅਪ੍ਰੈਲ ਨੂੰ Netflix ਤੇ ਰਿਲੀਜ਼ ਹੋਈ ਸੀ ਇਸ ਫਿਲਮ ਚ ਦਿਲਜੀਤ ਦੋਸਾਂਸ ਤੇ ਪਰਨੀਤੀ ਚੋਪੜਾ ਮੁੱਖ ਭੂਮਿਕਾ ਨਿਭਾ ਰਹੇ ਹਨ ਜਿਨ੍ਹਾਂ ਦੀ ਅਦਾਕਾਰੀ ਨੂੰ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ ਇਸ ਫਿਲਮ ਨੂੰ ਬਾਲੀਵੁੱਡ ਦੇ ਮਸ਼ਹੂਰ ਡਾਇਰੈਕਟਰ ਇਮਤੀਆਜ਼ ਖਾਨ ਨੇ ਡਾਇਰੈਕਟ ਕੀਤਾ ਹੈ ਹੇਠ ਕਪਿਲ ਸ਼ਰਮਾ ਦੇ 100 ਵਿੱਚ ਪਹੁੰਚੇ ਇਮਤੀਆਜ਼ ਅਲੀ ਨੇ ਕਿਹਾ ਸੀ ਕਿ ਉਹਨਾਂ ਨੂੰ ਇੱਕ ਵਾਰ ਸਾਰੂਖ ਖਾਨ ਨੇ ਕਿਹਾ ਸੀ ਕਿ ਜੇਕਰ ਭਾਰਤ 'ਚ ਕੋਈ ਵਧੀਆ ਅਦਾਕਾਰ ਹੈ ਤਾਂ ਉਹ ਹੈ ਦਿਲਜੀਤ ਦੋਸਾਂਝ